ਬਹੁਤ ਹੀ ਸਤਿਕਾਰਯੋਗ ਸਾਡੇ ਪਿੰਡ ਦੀ ਸ਼ਾਨ ਸਾਡੇ ਸਰਪੰਚ ਸਾਹਿਬ ਸ਼ਿੰਦਰਪਾਲ ਕੋਚ ਜੀ, ਸਾਰੇ ਪੰਚਾਇਤ ਮੈਂਬਰ ਸਾਹਿਬਾਨ, ਸਾਡੇ ਯੂਥ ਦੇ ਆਗੂ ਤੇ ਸਾਡੇ ਬਲਾਕ ਪ੍ਰਧਾਨ ਦਲਜੀਤ ਕਾਕਾ ਜੀ, ਸਾਰੇ ਪਤਵੰਤੇ ਸੱਜਣ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ਕਿਸਮਤੀ ਹੈ ਮੇਰੀ ਕਿ ਮੈਂ ਅ, ਅੱਜ ਦੂਜਾ ਦਿਨ ਹੈ ਜੋ ਲਗਾਤਾਰ ਮੈਂ ਪਿੰਡ ਪੱਟੀ ਵਿਖੇ ਅੱਜ ਮੌਜੂਦ ਹਾਂ। ਕੱਲ੍ਹ ਵੀ ਇੱਕ ਬਹੁਤ ਖੁਸ਼ੀ ਦੇ ਮੌਕੇ ਤੇ ਆਏ ਸੀ ਸਾਡੇ ਦਰਬਾਰ ਬਾਬਾ ਰਹਿਮਤ ਸ਼ਾਹ ਜੀ ਦੇ ਲਈ, ਜੋ ਅਸੀਂ ਤਿੰਨ ਲੱਖ ਦੀ ਗ੍ਰਾਂਟ ਦੀ ਦਾ ਐਲਾਨ ਕੀਤਾ ਸੀਗਾ, ਤੇ ਅੱਜ ਵੀ ਇੱਕ ਬਹੁਤ ਵੱਡਾ ਕਾਰਜ ਹੈ ਜਿਸ ਦੀ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ। ਪਿੰਡ ਪੱਟੀ ਵਿਖੇ ਜੋ ਖੇਡ ਸਟੇਡੀਅਮ ਹੈ, ਜਿਸ ਦੀ ਲਾਗਤ ਸਤਾਈ ਲੱਖ ਦੀ ਹੈ, ਉਸ ਦਾ ਜੋ ਕੰਮ ਅੱਜ ਸ਼ੁਰੂ ਕਰਾਇਆ ਜਾਏਗਾ, ਜਿਹਦਾ ਨੀਂਹ ਪੱਥਰ ਰੱਖਿਆ ਗਿਆ। ਮੈਂ ਧੰਨਵਾਦ ਕਰਦਾ ਹਾਂ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਜਿਹੜੇ ਪਹਿਲਾਂ ਵੀ ਜਿਸ ਤਰ੍ਹਾਂ ਕੋਚ ਸਾਹਿਬ ਨੇ ਦੱਸਿਆ ਤਕਰੀਬਨ ਸੋਲਾਂ ਲੱਖ ਦੀ ਜੋ ਗ੍ਰਾਂਟ ਹੈ ਸਟੇਡੀਅਮ ਲਈ ਜਾਰੀ ਕੀਤੀ ਸੀਗੀ, ਤੇ ਹੁਣ ਸਤਾਈ ਲੱਖ ਹੋਰ ਇਸ ਸਟੇਡੀਅਮ ਨੂੰ ਆ ਚੁੱਕਾ ਹੈ, ਜਿਹਦੇ ਨਾਲ ਬੱਚਿਆਂ ਦੇ ਲਈ ਤੇ ਸਾਡੇ ਨੌਜਵਾਨਾਂ ਦੇ ਲਈ ਖੇਡਣ ਦੀਆਂ ਵਧੀਆ ਤੋਂ ਵਧੀਆ ਸਹੂਲਤਾਵਾਂ ਮਿਲਣਗੀਆਂ, ਹੋਰ ਬਿਹਤਰ ਇਹਨੂੰ ਕੀਤਾ ਜਾਏਗਾ, ਜਿਹਦੇ ਨਾਲ ਨਾ ਕਿ ਸਿਰਫ ਬੱਚਿਆਂ ਦਾ ਸਰੀਰਕ ਵਿਕਾਸ ਹੋਵੇਗਾ, ਉਹ ਨਸ਼ਿਆਂ ਤੋਂ ਵੀ ਦੂਰ ਰਹਿਣਗੇ। ਤੇ ਇਸੇ ਤਰ੍ਹਾਂ ਦੇ ਉਪਰਾਲੇ ਜੋ ਹੈ ਅ, ਸਾਡੀ ਪੰਜਾਬ ਸਰਕਾਰ ਕਰਦੀ ਆ ਰਹੀ ਹੈ ਤੇ ਕਰਦੇ ਵੀ ਜਾਵਾਂਗੇ। ਜਿਹੜੇ ਵੀ ਅ, ਜਿਸ ਤਰ੍ਹਾਂ ਕੋਚ ਸਾਹਿਬ ਨੇ ਦੱਸਿਆ ਕਿ ਪਿੰਡ ਦੇ ਹੋਰ ਵੀ ਵੱਖ-ਵੱਖ ਵਿਕਾਸ ਦੇ ਕਾਰਜ ਨੇ ਜੋ ਚੱਲ ਰਹੇ ਨੇ, ਕਾਫੀ ਗ੍ਰਾਂਟਾਂ ਰਿਲੀਜ਼ ਕੀਤੀਆਂ ਗਈਆਂ, ਜਿੱਦਾਂ ਪੰਜ ਲੱਖ ਐਸਸੀ ਸ਼ਮਸ਼ਾਨ ਘਾਟ ਦੇ ਲਈ, ਪੰਜ ਲੱਖ ਗਲੀ ਦੇ ਲਈ ਵੀ ਕੀਤਾ ਗਿਆ ਹੈ। ਹੋਰ ਵੀ ਵੱਖ-ਵੱਖ ਕਾਰਜਾਂ ਲਈ ਗ੍ਰਾਂਟਾਂ ਜਾਰੀ ਹੋ ਰਹੀਆਂ ਆ। ਤੇ ਜੋ ਸੜਕਾਂ ਦੀ ਗੱਲ ਕੀਤੀ ਜਾਵੇ, ਜਿਹੜੀ ਡੀਏਵੀ ਸਕੂਲ ਵਾਲੀ ਸੜਕ ਹੈ ਉਹ ਵੀ ਪਾਸ ਅਲਾਟ ਹੋ ਚੁੱਕਾ ਹੈ ਟੈਂਡਰ, ਜਿਹੜੀ ਪੱਟੀ ਤੋਂ ਸੀਨਾ, ਪੱਟੀ ਤੋਂ ਬਡਲਾ ਤੇ ਸਾਰੀਆਂ ਜੋ ਆਪਣੇ ਅ, ਗੁਰਦੁਆਰਾ ਅ, ਬਾਬਾ ਸ਼ੀਤਲ ਦਾਸ ਜੀ ਤੋਂ ਪੱਟੀ ਦੀ ਜਿਹੜੀ ਸੜਕ ਹੈ ਕੋਚ ਸਾਹਿਬ, ਉਹ ਵੀ ਅ, ਪਾਸ ਹੋ ਚੁੱਕੀ ਹੈ ਤੇ ਬਹੁਤ ਜਲਦੀ ਉਹਨਾਂ ਦਾ ਵੀ ਕੰਮ ਸ਼ੁਰੂ ਕਰਾਇਆ ਜਾਏਗਾ। ਬੇਸਿਕਲੀ ਪੱਟੀ ਦੀ ਜੋ ਸਾਰਾ ਨੈਟਵਰਕ ਹੈ ਬਹੁਤ ਵਧੀਆ ਹੋ ਜਾਏਗਾ ਸੜਕਾਂ ਦਾ, ਜਿਹਦੇ ਵਿੱਚ ਪੱਟੀ ਦੀ ਫਿਰਨੀ ਵੀ ਆ ਜਾਏਗੀ। ਤਾਂ ਇਸ ਕਰਕੇ ਅ, ਮੈਂ ਇਹ ਚਾਹੁੰਦਾ ਕਿ ਤੁਸੀਂ ਵੀ ਇਸ ਪੱਖੋਂ ਨਿਸ਼ਚਿੰਤ ਰਹੋ ਕਿ ਜੋ ਸਾਰੇ ਕੰਮ ਨੇ ਤੁਹਾਡੇ ਵਧੀਆ ਤਰੀਕੇ ਦੇ ਨਾਲ ਹੋ ਰਹੇ ਆ। ਸਾਨੂੰ ਬਸ ਕੁਛ ਨਹੀਂ ਚਾਹੀਦਾ ਤੁਹਾਡੇ ਵੱਲੋਂ, ਬਸ ਤੁਹਾਡਾ ਪਿਆਰ, ਤੁਹਾਡਾ ਸਾਥ ਹੀ ਚਾਹੀਦਾ ਹੈ, ਜੋ ਤੁਸੀਂ ਬਖੂਬੀ ਤੌਰ ਤੇ ਦਿੰਦੇ ਆ ਰਹੇ ਹੋ, ਸਾਨੂੰ ਬਖਸ਼ਦੇ ਆ ਰਹੇ ਹੋ, ਤੇ ਅਸੀਂ ਵੀ ਬਹੁਤ ਖੁਸ਼ਕਿਸਮਤ ਆ, ਬਹੁਤ ਧੰਨਵਾਦੀ ਹਾਂ ਇਸ ਚੀਜ਼ ਦੇ ਲਈ। ਮੈਂ ਸਾਡੇ ਐਸਡੀਓ ਸਾਹਿਬ ਪਰਮਜੀਤ ਜੀ, ਜੇਈ ਸਾਹਿਬ ਪਠਾਨੀਆ ਜੀ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਝੱਟ ਇੱਕ ਸੱਦੇ ਤੇ ਹੀ ਸਾਡਾ ਜੋ ਹੈ ਸਾਰਾ ਪ੍ਰੋਗਰਾਮ ਅੱਜ ਆਰਗੇਨਾਈਜ਼ ਕਰਾਇਆ। ਸਾਰੇ ਪਿੰਡ ਵਾਸੀਆਂ ਦਾ ਵੀ ਮੈਂ ਧੰਨਵਾਦ ਕਰਦਾ ਹਾਂ ਜਿਹੜੇ ਇੰਨੇ ਛੋਟੇ ਬੋਲ ਤੇ ਅੱਜ ਸਾਰੇ ਇੱਥੇ ਪਹੁੰਚੇ ਆ। ਇੱਕ ਵਾਰੀ ਫਿਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਿੰਡ ਪੱਟੀ ਦੇ ਵਾਸਤੇ ਇੱਕ ਬੜੀ ਖੁਸ਼ਖਬਰੀ ਸੀਗੀ ਕਿ ਸਾਡੇ ਜੋ ਦੁਸ਼ਹਿਰਾ ਗਰਾਊਂਡ ਜੋ ਸਟੇਡੀਅਮ ਬਣਾਇਆ ਗਿਆ ਵਾ, ਉਹ ਅੱਜ ਸਤਾਈ ਲੱਖ ਰੁਪਏ ਦੇ ਨਾਲ ਉਹਦਾ ਡਾਕਟਰ ਇਸ਼ਾਂਕ ਕੁਮਾਰ ਜੀ ਅੱਜ ਉਦਘਾਟਨ ਕਰਕੇ ਗਏ ਵਾ।
ਤੇ ਬਹੁਤ ਸਾਡੀ ਉਪਲਬਧੀ ਹੈ ਔਰ ਸਾਡੇ ਪਿੰਡ ਦਾ, ਸਾਡੀ ਪੰਚਾਇਤ ਦਾ, ਸਾਡੇ ਇਲਾਕੇ ਦਾ ਇਹ ਮਾਣ ਹੈ ਬਹੁਤ ਕਿ ਜਿਹੜਾ ਅੱਜ ਸਾਡੇ ਇਲਾਕੇ ਦੇ ਵਿੱਚ ਸਤਾਈ ਲੱਖ ਰੁਪਏ ਦੀ ਲਾਗਤ ਨਾਲ ਇਹ ਸਟੇਡੀਅਮ ਬਣਨੇ ਜਾ ਰਿਹਾ ਵਾ। ਮੈਂ ਇੱਥੇ ਦੱਸ- ਦੱਸਣਾ ਚਾਹੁੰਦਾ ਕਿ ਇਸ ਤੋਂ ਪਹਿਲਾਂ ਡਾ- ਸਾਡੇ doctor Rajkumar member of parliament ਜੋ ਉਹਨਾਂ ਨੇ ਸ਼ੁਰੂਆਤ ਕਰਾਈ ਸੀ, ਉਹ ਸੋਲਾਂ ਲੱਖ ਰੁਪਏ ਦੇ ਨਾਲ ਸਾਡੀ ਇਹ ਸ਼ੁਰੂਆਤ ਹੋਈ ਸੀ ਤੇ ਸਤਾਈ ਲੱਖ ਰੁਪਈਆ ਹੁਣ ਸਾਨੂੰ ਅਨਾਉਂਸ ਹੋਇਆ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ। ਟੋਟਲ ਮਿਲਾ ਕੇ ਤਰਤਾਲੀ ਲੱਖ ਰੁਪਏ ਦੇ ਨਾਲ ਇਹ ਜੋ ਸਾਡਾ ਖੇਡ ਸਟੇਡੀਅਮ ਆ, ਉਹ ਬਣਨੇ ਜਾ ਰਿਹਾ ਵਾ। ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡੇ ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਵਾ ਕਿ ਬੱਚਿਆਂ ਨੂੰ ਮਾਨਸਿਕ ਤੌਰ ਤੇ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਇਹ ਜੋ ਖੇ- ਖੇਡਾਂ ਦਾ ਪ੍ਰੋਗਰਾਮ ਰਚਿਆ ਜਾਂ ਉਹ ਸਟੇਡੀਅਮ ਬਣਾਉਣ ਦਾ ਪ੍ਰੋਗਰਾਮ ਚ ਇੱਕ ਬਹੁਤ ਹੀ ਬਹੁਤ ਹੀ ਉਤਸ਼ਾਹਦਾਇਕ ਹੈ ਔਰ ਇਹ ਬਹੁਤ ਵਧੀਆ ਉਪਰਾਲਾ ਹੈ ਸਰਕਾਰ ਦਾ। ਅਸੀਂ ਇਹਨੂੰ ਕਹਾਂਗੇ ਕਿ ਆਉਣ ਵਾਲੇ ਬੱਚਿਆਂ ਲਈ ਔਰ ਨਸ਼ੇ ਤੋਂ ਵੀ ਦੂਰ ਰਹਿਣ ਤੇ ਆਪਣੇ ਖੇਡ ਦੇ ਵਿੱਚ ਵੀ ਧਿਆਨ ਦੇਣਗੇ।